ਇੱਕ ਗੀਤ ਹੈ, ਕਹਿੰਦਾ, ਯਾਰੀ ਵਿੱਚ ਨਫੇ ਨੁਕਸਾਨ ਨਹੀਂਓ ਦੇਖੀਦੇ, ਮੰਜ਼ਲਾਂ ਦੇ ਸਾਹਮਣੇ ਤੂਫਾਨ ਨਹੀਂਓ ਦੇਖੀਦੇ। ਜਦੋਂ ਕਿਸੇ ਮਰਦ ਦੀ ਔਰਤ ਨਾਲ ਜਾਂ ਔਰਤ ਦੀ ਮਰਦ ਦੇ ਨਾਲ ਯਾਰੀ ਹੋ ਜਾਂਦੀ ਹੈ, ਜਾਣੀ ਉਹਨਾਂ ਦਾ ਪਿਆਰ ਹੋ ਜਾਂਦਾ ਹੈ, ਤਾਂ ਫੇਰ ਇਹ ਗੱਲਾਂ ਜਿਹੜੀਆਂ ਨੇ ਉਹ ਮਾਇਨੇ ਨਹੀਂ ਰੱਖਦੀਆਂ ਕਿ ਅਗਲਾ ਜੋ ਬੰਦਾ ਹੈ ਜਾਂ ਔਰਤ ਹੈ, ਉਸ ਦੇ ਹਾਲਾਤ ਕੀ ਨੇ, ਉਹ ਕੀ ਕਰਦੀ ਹੈ, ਕੀ ਨਹੀਂ ਕਰਦੀ, ਮੈਂ ਉਸ ਦੇ ਕੋਲ ਜਾ ਕੇ ਸਹੀ ਰਹਾਂਗੀ ਜਾਂ ਨਹੀਂ ਰਹਾਂਗੀ, ਜਾਂ ਉਸ ਨਾਲ ਬੰਦਾ ਸੋਚੇ ਕਿ ਮੈਂ ਵਿਆਹ ਕਰਵਾ ਕੇ ਫਾਇਦੇ 'ਚ ਰਹਾਂਗਾ ਜਾਂ ਨੁਕਸਾਨ 'ਚ ਰਹਾਂਗਾ। ਕਿਉਂਕਿ ਇਸ਼ਕ ਹਮੇਸ਼ਾ ਹੀ ਕਿਹਾ ਜਾਂਦਾ ਹੈ ਕਿ ਇਹ ਅੰਨ੍ਹਾ ਹੁੰਦਾ ਹੈ, ਕਿਉਂਕਿ ਨਫੇ ਨੁਕਸਾਨ ਦਿਮਾਗ ਸੋਚਦਾ ਹੈ, ਦਿਲ ਨਹੀਂ ਸੋਚਦਾ। ਦਿਲ ਤਾਂ ਸਿਰਫ ਉਸ ਨੂੰ ਪਾਉਣਾ ਚਾਹੁੰਦਾ ਹੈ ਜਿਸ ਕਾਰਨ ਉਹ ਬੇਚੈਨ ਹੁੰਦਾ ਹੈ। ਜਿਵੇਂ ਆਪਾਂ ਦੇਖਿਆ ਕਿ ਸਰਬਜੀਤ ਕੌਰ ਜੋ ਕਿ ਨੂਰ ਹੁਸੈਨ ਬਣ ਗਈ, ਜਿਸ ਨੇ ਪਾਕਿਸਤਾਨ ਦੇ ਵਿੱਚ ਜਾ ਕੇ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾ ਲਿਆ। ਨਾਸਿਰ ਹੁਸੈਨ ਦੱਸਿਆ ਜਾਂਦਾ ਹੈ ਕਿ ਇੱਕ ਦਿਹਾੜੀਦਾਰ ਬੰਦਾ ਹੈ, ਜਿਸ ਦੇ ਤਿੰਨ ਬੱਚੇ ਨੇ, ਉਸ ਦੀ ਘਰਵਾਲੀ ਹੈ ਤੇ ਉਹਨਾਂ ਦੇ ਘਰ ਦੇ ਆਸੇ-ਪਾਸੇ ਜੋ ਗੁਆਂਢੀ ਰਹਿੰਦੇ ਆ, ਉਹਨਾਂ ਦੇ ਨਾਲ ਇੱਕ ਰਿਪੋਰਟਰ ਨੇ ਗੱਲ ਕੀਤੀ। ਉਹਨਾਂ ਨੇ ਕੀ ਕਿਹਾ, ਉਹ ਸਭ ਕੁਝ ਤੁਹਾਨੂੰ ਦੱਸਣ ਦੀ ਇਸ ਵੀਡੀਓ ਵਿੱਚ ਕੋਸ਼ਿਸ਼ ਕਰਾਂਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਕਪੂਰਥਲਾ ਦਾ ਪਿੰਡ ਅਮਾਨੀਪੁਰ, ਇੱਥੋਂ ਦੀ ਰਹਿਣ ਵਾਲੀ ਸਰਬਜੀਤ ਕੌਰ, ਜੋ ਕਿ 4 ਨਵੰਬਰ 2025 ਨੂੰ ਅਟਾਰੀ ਬਾਰਡਰ ਦੇ ਜ਼ਰੀਏ ਪਾਕਿਸਤਾਨ ਜਾਂਦੀ ਹੈ ਗੁਰਪੁਰਬ ਦੇ ਮੌਕੇ ਤੇ, ਪਰ ਉੱਥੋਂ ਉਹ ਚਲੀ ਜਾਂਦੀ ਹੈ ਆਪਣੇ ਆਸ਼ਿਕ ਦੇ ਕੋਲ, ਜਿਸ ਦਾ ਨਾਂ ਨਾਸਿਰ ਹੁਸੈਨ ਹੁੰਦਾ ਹੈ, ਤੇ ਉਸ ਦਾ ਆਸ਼ਿਕ ਲੈ ਜਾਂਦਾ ਉਸ ਨੂੰ ਵਕੀਲ ਦੇ ਕੋਲ, ਤੇ ਉੱਥੇ ਜਾ ਕੇ ਸਰਬਜੀਤ ਕੌਰ ਆਪਣਾ ਧਰਮ ਪਰਿਵਰਤਨ ਕਰਦੀ ਹੈ ਅਤੇ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਇਸ ਦੀ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਚਾਰੇ ਪਾਸੇ ਇਸ ਗੱਲ ਦੀ ਚਰਚਾ ਹੋਣ ਲੱਗਦੀ ਹੈ ਕਿ ਇਹ ਕੀ ਹੋ ਗਿਆ, ਐਦਾਂ ਕਿਵੇਂ ਹੋ ਗਿਆ, ਕਿਸੇ ਦੇ ਸਮਝ ਨਹੀਂ ਆ ਰਿਹਾ ਸੀ। ਚਾਰੇ ਪਾਸਿਓਂ ਸਰਬਜੀਤ ਕੌਰ ਦੀ ਜੋ ਸੀ ਉਹ ਨਿੰਦਾ ਹੋ ਰਹੀ ਸੀ, ਕਿਉਂਕਿ ਉਸ ਨੇ ਇਹ ਜੋ ਰਸਤਾ ਅਪਣਾਇਆ ਸੀ ਬੜਾ ਮਾੜਾ ਅਪਣਾਇਆ ਸੀ ਕਿ ਜਥੇ ਦੇ ਨਾਲ ਗਈ ਤੇ ਜਾ ਕੇ ਉਹ ਨਾਸਿਰ ਹੁਸੈਨ ਦੇ ਕੋਲ ਚਲੀ ਗਈ, ਦੂਸਰੇ ਮੁਲਕ ਦੇ ਵਿੱਚ ਜਾ ਕੇ ਉਸਨੇ ਵਿਆਹ ਕਰਵਾ ਲਿਆ। ਹੁਣ ਜੋ ਇੱਕ ਰਿਪੋਰਟਰ ਨਾਸਿਰ ਹੁਸੈਨ ਦੇ ਘਰ ਗਿਆ ਤੇ ਉਸ ਨੇ ਆਂਢੀ ਗੁਆਂਢੀਆਂ ਦੇ ਨਾਲ ਗੱਲ ਕੀਤੀ ਤੇ ਨਾਸਿਰ ਹੁਸੈਨ ਦਾ ਘਰ ਵੀ ਦਿਖਾਇਆ। ਆ ਪਹਿਲਾਂ ਨਾਸਿਰ ਹੁਸੈਨ ਦਾ ਘਰ ਦੇਖੋ। ਇਹ ਜਿਹੜਾ ਨਾਸਿਰ ਹੁਸੈਨ ਦਾ ਘਰ ਹੈ, ਇਸ ਨੂੰ ਜਿੰਦਾ ਲੱਗਿਆ ਹੋਇਆ ਹੈ। ਇਹ ਘਰ ਮਸਾਂ ਹੀ ਦੋ ਕੁ ਬਿਸਵਿਆਂ ਦੇ ਵਿੱਚ ਹੈ ਤੇ ਜੋ ਆਂਢੀ ਗੁਆਂਢੀ ਹੈ, ਉਹਨਾਂ ਦਾ ਕਹਿਣਾ ਹੈ ਕਿ ਜੋ ਨਾਸਿਰ ਹੈ, ਇਹ ਦਿਹਾੜੀਦਾਰ ਬੰਦਾ ਹੈਗਾ, ਇਸ ਦੇ ਤਿੰਨ ਬੱਚੇ ਨੇ, ਦੋ ਮੁੰਡੇ ਇੱਕ ਕੁੜੀਆਂ, ਤੇ ਇਹ ਸਾਊਦੀ ਅਰਬ ਦੇ ਵਿੱਚ ਵੀ ਰਿਹਾ।
ਦੱਸਿਆ ਜਾਂਦਾ ਕਿ ਜਦੋਂ ਨਾਸਿਰ ਸਾਊਦੀ ਅਰਬ ਦੇ ਵਿੱਚ ਸੀ, ਉਦੋਂ ਹੀ ਇਸ ਦੀ ਮੁਲਾਕਾਤ ਸੋਸ਼ਲ ਮੀਡੀਆ ਦੇ ਜ਼ਰੀਏ ਕੌਰ ਦੇ ਨਾਲ ਹੁੰਦੀ ਹੈ ਤੇ ਹੁਣ ਤੇ ਇਸ ਦੀਆਂ ਗੱਲਾਂ ਬਾਤਾਂ ਹੋਣ ਲੱਗਦੀਆਂ ਨੇ। ਤੇ ਇਹ ਜੋ ਰੌਲਾ, ਇਹ ਇਹਨਾਂ ਦਾ ਪਿਆਰ 9 ਸਾਲਾਂ ਦਾ, ਪਰ ਜੋ ਨਾਸਿਰ ਹੁਸੈਨ ਆ ਉਸ ਦੇ ਘਰ ਦੇ ਵਿੱਚ ਇਸ ਚੀਜ਼ ਤੋਂ ਲੜਾਈ ਹੋ ਰਹੀ ਹੈ ਤਕਰੀਬਨ 7-8 ਸਾਲਾਂ ਤੋਂ, ਕਿਉਂਕਿ ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਮੈਂ ਇੱਕ ਹੋਰ ਔਰਤ ਦੇ ਨਾਲ ਵਿਆਹ ਕਰਵਾਉਣਾ ਜੋ ਪੰਜਾਬ ਦੇ ਵਿੱਚ ਰਹਿੰਦੀ ਹੈ। ਇਸ ਗੱਲੋਂ ਇਹਨਾਂ ਦਾ ਡਿਸਪਿਊਟ ਰਹਿੰਦਾ। ਜਾਣੀ ਇਹ ਚੀਜ਼ ਘਰ ਵਿੱਚ ਪਹਿਲਾਂ ਹੀ ਪਤਾ ਸੀ ਕਿ ਨਾਸਿਰ ਹੁਸੈਨ ਆ ਜੋ ਤੇ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਤੇ ਇਸ ਡਿਸਪਿਊਟ ਕਾਰਨ ਜੋ ਗੁਆਂਢੀਆਂ ਨੇ ਦੱਸਿਆ ਕਿ ਉਸ ਦੀ ਪਤਨੀ 7 ਸਾਲ ਤਾਂ ਆਪਣੇ ਪੇਕੇ ਬੈਠੀ ਰਹੀ ਹੈ, ਪਰ ਨਾਸਿਰ ਹੁਸੈਨ ਦੇ ਦਿਮਾਗ ਦੇ ਵਿੱਚ ਤਾਂ ਇਹੀ ਚੱਲ ਰਿਹਾ ਸੀ ਕਿ ਮੈਂ ਤਾਂ ਔਰ ਦੇ ਨਾਲ ਹੀ ਵਿਆਹ ਕਰਵਾਵਾਂਗਾ, ਜਿਵੇਂ ਮਰਜ਼ੀ ਹੋ ਜਾਵੇ। ਹੁਣ ਫਿਰ ਜਦੋਂ ਸਾਊਦੀ ਅਰਬ ਦੇ ਵਿੱਚੋਂ ਇਹ ਇੱਧਰ ਆਉਂਦਾ ਅਤੇ ਇੱਥੇ ਮਜ਼ਦੂਰੀ ਵਗੈਰਾ ਕਰਦਾ, ਪਰ ਜੀਤ ਕੌਰ ਹੁੰਦੀ ਹੈ ਉਸ ਨੂੰ ਵੀ ਲੱਗਦਾ ਕਿ ਮੈਂ ਨਾਸਿਰ ਦੇ ਬਗੈਰ ਨਹੀਂ ਰਹਿ ਸਕਦੀ ਤੇ ਨਾਸਿਰ ਨੂੰ ਵੀ ਲੱਗਦਾ ਕਿ ਮੈਂ ਉਸ ਦੇ ਬਗੈਰ ਨਹੀਂ ਰਹਿ ਸਕਦਾ। ਫਿਰ ਇਹਨਾਂ ਨੇ ਜੋ ਰਸਤਾ ਅਪਣਾਇਆ ਉਹ ਬਹੁਤ ਹੀ ਮਾੜਾ ਅਪਣਾਇਆ। ਜੋ ਨਾਸਿਰ ਹੁਸੈਨ ਦੇ ਗੁਆਂਢੀ ਆ ਉਹਨਾਂ ਦਾ ਕਹਿਣਾ ਗਾ ਕਿ ਸਾਨੂੰ ਤਾਂ ਉਸ ਵੇਲੇ ਪਤਾ ਲੱਗਿਆ ਕਿ ਨਾਸਿਰ ਨੇ ਇਹ ਚੰਦ ਚਾੜ੍ਹ ਦਿੱਤਾ ਜਦੋਂ ਪੁਲਿਸ ਉਹਨਾਂ ਦੇ ਘਰ ਆ ਗਈ। ਪੁਲਿਸ ਘਰ ਆਈ, ਇਹ ਜਿੰਦੇ ਜੁੰਦੇ ਲਾ ਕੇ ਆਪਣੇ ਘਰ ਨੂੰ ਭੱਜ ਗਏ। ਨਾ ਤਾਂ ਨਾਸਿਰ ਦਾ ਪਤਾ, ਨਾ ਔਰ ਦਾ ਪਤਾ ਤੇ ਨਾ ਹੀ ਜੋ ਉਸ ਦੇ ਪਤਨੀ ਅਤੇ ਬੱਚੇ ਨੇ ਉਹਨਾਂ ਦਾ ਪਤਾ। ਇੱਕ ਬੱਚੇ ਨੂੰ ਤਾਂ, ਇੱਕ ਮੁੰਡੇ ਨੂੰ ਜੋ ਕਿ ਦੱਸਿਆ ਜਾਂਦਾ ਕਿ ਨਾਸਿਰ ਹੁਸੈਨ ਦੇ ਜੋ ਦੋ ਮੁੰਡੇ ਨੇ ਉਹ ਜਵਾਨ ਨੇ, ਇੱਕ ਮੁੰਡੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਮਾਮੇ ਨੂੰ ਗ੍ਰਿਫਤਾਰ ਕੀਤਾ, ਮਾਮੇ ਦੇ ਮੁੰਡੇ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੀ ਭਾਲ ਚੱਲ ਰਹੀ ਹੈ। ਜੋ ਨਾਸਿਰ ਹੁਸੈਨ ਹੈ, ਇਸ ਤਿੰਨ ਭਰਾ ਤੇ ਤਿੰਨ ਭੈਣਾਂ ਨੇ। ਗੁਆਂਢੀਆਂ ਨੇ ਦੱਸਿਆ ਕਿ ਭੈਣਾਂ ਵੀ ਜੋ ਨੇ ਬੜੀਆਂ ਜ਼ਿਆਦਾ ਇਸ ਵਕਤ ਸਦਮੇ ਦੇ ਵਿੱਚ ਨੇ, ਉਹ ਵੀ ਇੱਧਰ ਉੱਧਰ ਭਟਕ ਰਹੀਆਂ। ਇੱਕ ਭਰਾ ਗਾ ਉਸ ਦੀ ਮੌਤ ਹੋ ਗਈ ਸੀ ਤੇ ਇੱਕ ਹੀ ਇਸ ਦਾ ਭਰਾ ਹੁਣ ਤੇ ਇਹ ਨਾਸਿਰ ਹੁਸੈਨ ਸੀ। ਜਾਣੀ ਸਾਰੇ ਘਰ ਨੂੰ ਬਿਪਤਾ ਪਈ ਹੋਈ ਹੈ, ਪੁਲਿਸ ਇਹਨਾਂ ਦੀ ਤਲਾਸ਼ ਕਰ ਰਹੀ ਹੈ, ਪਰ ਇਹ ਤਾਂ ਜਿੰਦਾ ਲਾ ਕੇ ਘਰ ਨੂੰ ਪਤਾ ਨਹੀਂ ਕਿੱਥੇ ਚਲੇ ਗਏ। ਤੇ ਜੋ ਗੁਆਂਢੀ ਸੀ ਉਸਨੇ ਦੱਸਿਆ ਕਿ ਇਸ ਕੋਲੋਂ ਜੋ ਕੌਰ ਹੈ, ਨੂਰ ਹੁਸੈਨ ਹੈ, ਉਹ ਕੀ ਭਾਲਦੀ ਹੈ? ਇਹ ਤਾਂ ਖੁਦ ਦਿਹਾੜੀ ਕਰਦਾ, ਇਹ ਤਾਂ ਖੁਦ ਕੰਗਾਲ ਹੈ। ਇਸ ਦੀ ਪਹਿਲਾਂ ਪਤਨੀ ਹੈ, ਇਸ ਦੇ ਬੱਚੇ ਨੇ, ਦਿਹਾੜੀ ਕਰਕੇ ਤਾਂ ਉਹਨਾਂ ਦਾ ਪੇਟ ਨਹੀਂ ਇਹ ਤੋਂ ਪਾਲਿਆ ਜਾਂਦਾ, ਉਸ ਦਾ ਕੀ ਪੇਟ ਪਾਲੇਗਾ, ਉਸ ਨੂੰ ਇਹ ਕੀ ਰੱਖੇਗਾ? ਜਦ ਕਿ ਇੱਧਰ ਦੱਸਿਆ ਜਾਂਦਾ ਕਿ ਜੋ ਕੌਰ ਉਰਫ ਨੂਰ ਹੁਸੈਨ ਆ ਉਸ ਦਾ ਘਰ ਬੜਾ ਵਧੀਆ ਸੀ। ਉਸ ਦਾ ਜੋ ਪਤੀ ਸੀ ਇੰਗਲੈਂਡ ਦੇ ਵਿੱਚ ਗਿਆ ਹੋਇਆ ਸੀ ਤੇ ਉਸ ਦੇ ਦੋ ਮੁੰਡੇ ਸਨ।
ਇਸ ਪਿੰਡ ਦੇ ਵਿੱਚ ਵਧੀਆ ਰਹਿੰਦੀ ਸੀ, ਪਰ ਜੋ ਉਧਰਲੇ ਨੇ ਉਹ ਕਹਿੰਦੇ ਨੇ ਕਿ ਸਾਨੂੰ ਪਤਾ ਲੱਗਿਆ ਕਿ ਜੋ ਇਹ ਕੌਰ ਹੈ, ਇਸ ਦੇ ਉੱਤੇ ਤਾਂ ਉਧਰ ਕੇਸ ਵੀ ਦਰਜ ਹੈ, ਇਹ ਲੋਕਾਂ ਨੂੰ ਬਲੈਕਮੇਲ ਕਰਦੀ ਸੀ, ਪੈਸੇ ਖਾਂਦੀ ਸੀ। ਯਾਨੀ ਐਦਾਂ ਦੀਆਂ ਗੱਲਾਂ ਗਵਾਂਢੀ ਨੇ ਕਹੀਆਂ, ਜੋ ਉਹਨਾਂ ਨੂੰ ਪਤਾ ਲੱਗੀਆਂ ਮੀਡੀਆ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ। ਤੇ ਗਵਾਂਢੀ ਨੇ ਇਹ ਵੀ ਕਿਹਾ ਕਿ ਇਹ ਜੋ ਗੱਲ ਹੋਈ ਹੈ, ਇਸ ਦੇ ਕਾਰਨ ਜੋ ਲੋਕ ਨਫ਼ਰਤ ਫੈਲਾਉਂਦੇ ਆ, ਉਹਨਾਂ ਨੂੰ ਮੌਕਾ ਮਿਲ ਗਿਆ ਦੋਨਾਂ ਮੁਲਕਾਂ ਦੇ ਵਿੱਚ ਹੋਰ ਨਫ਼ਰਤ ਫੈਲਾਉਣ ਦਾ। ਪਰ ਜੋ ਉਹ ਮੁਸਲਮਾਨ ਭਰਾ ਸੀ ਗਵਾਂਢੀ, ਉਸ ਨੇ ਕਿਹਾ ਕਿ ਇਹ ਬਹੁਤ ਮਾੜਾ ਕੀਤਾ ਇਹਨੇ, ਕਿਉਂਕਿ ਇਹ ਗੁਰਪੁਰਬ ਦੇ ਮੌਕੇ ਇਸ ਪਵਿੱਤਰ ਸਥਾਨ ਤੇ ਆਈ ਸੀ, ਨਨਕਾਣਾ ਸਾਹਿਬ ਆਈ ਸੀ, ਤੇ ਉਸ ਨੇ ਜਥੇ ਦੇ ਨਾਲ ਆ ਕੇ ਇਹ ਕੰਮ ਨਹੀਂ ਕਰਨਾ ਸੀ। ਕੱਲ੍ਹ ਨੂੰ ਸਾਡੀਆਂ ਔਰਤਾਂ ਵੀ ਜੇ ਮੱਕੇ ਜਾਂਦੀਆਂ ਨੇ, ਉੱਥੇ ਜਾ ਕੇ ਇਦਾਂ ਦਾ ਕੰਮ ਕਰਨ ਤਾਂ ਉਹ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਤੇ ਜੋ ਇਸ ਔਰਤ ਨੇ ਕੀਤਾ ਇਹ ਵੀ ਬਰਦਾਸ਼ਤ ਦੇ ਲਾਇਕ ਨਹੀਂ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਔਰਤ ਦਾ ਪਤਾ ਨਹੀਂ ਕੱਲ੍ਹ ਨੂੰ ਇਸ ਦੇ ਨਾਲ ਰਹੇ ਜਾਂ ਨਾ ਰਹੇ, ਕਿਉਂਕਿ ਜੋ ਨਾਸਿਰ ਹੁਸੈਨ ਹੈ, ਉਸ ਦੇ ਜੋ ਹਾਲਾਤ ਨੇ ਉਹ ਜ਼ਿਆਦਾ ਵਧੀਆ ਨਹੀਂ, ਛੋਟਾ ਜਿਹਾ ਘਰ ਹੈ ਤੇ ਉਹ ਦਿਹਾੜੀ ਕਰਦਾ ਗਾ। ਕਹਿਣਾ ਹੈ ਕਿ ਇਸ ਦੇ ਘਰ ਦੇ ਵਿੱਚ 7-8 ਸਾਲਾਂ ਤੋਂ ਇਸ ਗੱਲ ਪਿੱਛੇ ਲੜਾਈ ਚੱਲ ਰਹੀ ਸੀ। ਇਹ ਕਹਿ ਰਿਹਾ ਸੀ ਵਿਆਹ ਕਰਵਾਉਂਗਾ, ਉਸ ਨੂੰ ਲੈ ਕੇ ਆਉਂਗਾ। ਪਹਿਲਾਂ ਇਹ ਸਾਊਦੀ ਅਰਬ ਦੇ ਵਿੱਚ ਰਹਿੰਦਾ ਸੀ, ਤਾਂ ਉਹਨਾਂ ਨੇ ਕਿਹਾ ਕਿ ਇਸ ਨੂੰ ਚਾਹੀਦਾ ਸੀ ਕਿ ਇਸ ਨੇ ਸਾਊਦੀ ਅਰਬ ਦੇ ਵਿੱਚ ਹੀ ਬੁਲਾ ਕੇ ਵਿਆਹ ਕਰਵਾ ਲੈਣਾ ਸੀ, ਪਰ ਜੋ ਆਹ ਕੰਮ ਕੀਤਾ, ਇਹ ਕੰਮ ਬੜਾ ਹੀ ਨਿੰਦਣਯੋਗ ਹੈ, ਇਸ ਦੀ ਸਾਰੇ ਜਾਣੇ ਨਿੰਦਿਆ ਕਰਦੇ ਨੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ ਆਪਣੇ ਆਲੇ ਦੁਆਲੇ ਹੋ ਰਹੀਆਂ, ਕਿਵੇਂ ਪਿਆਰ ਵਿੱਚ ਅੰਨ੍ਹੇ ਹੋਏ ਇੱਕ ਮਰਦ ਅਤੇ ਔਰਤ ਨੇ ਉਹ ਕੀਤਾ ਜਿਸ ਦੀ ਸਾਰੇ ਸੰਸਾਰ ਦੇ ਵਿੱਚ ਚਰਚਾ ਹੈ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਠੀਕ ਹੈ ਉਹਨਾਂ ਦਾ ਪਿਆਰ ਸੀ, 9 ਸਾਲਾਂ ਤੋਂ ਉਹਨਾਂ ਦਾ ਇੱਕ ਦੂਜੇ ਨਾਲ ਲਗਾਅ ਸੀ, ਪਰ ਉਹਨਾਂ ਦਾ ਜੋ ਰਸਤਾ ਸੀ ਉਹ ਬਹੁਤ ਹੀ ਗਲਤ ਸੀ ਇੱਕ ਦੂਜੇ ਨੂੰ ਮਿਲਣ ਦਾ। ਜਦ ਕਿ ਨਾਸਿਰ ਹੁਸੈਨ ਦੱਸਿਆ ਜਾਂਦਾ ਕਿ ਸਾਊਦੀ ਅਰਬ ਦੇ ਵਿੱਚ ਰਹਿੰਦਾ ਸੀ, ਉਹਨਾਂ ਨੇ ਸਾਊਦੀ ਅਰਬ ਦੇ ਵਿੱਚ ਜਾ ਕੇ ਬਲਜੀਤ ਕੌਰ ਨੂੰ ਲਿਜਾ ਕੇ ਵਿਆਹ ਕਰਵਾ ਲੈਣਾ ਸੀ, ਪਰ ਇਹ ਜੋ ਜਥੇ ਦੇ ਨਾਲ ਜਾ ਕੇ ਬਲਜੀਤ ਕੌਰ ਨੇ ਕੀਤਾ, ਇਸ ਕਾਰਨ ਜੋ ਇਹ ਘਟਨਾ ਹੋਈ ਹੈ ਇਸ ਦੀ ਬਹੁਤ ਜ਼ਿਆਦਾ ਨਿੰਦਿਆ ਹੋ ਰਹੀ ਹੈ। ਤੇ ਜੋ ਗੁਆਂਢੀ ਸੀ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਇਹਨਾਂ ਦੀ ਸਾਰੀ ਜ਼ਿੰਦਗੀ ਐਦਾਂ ਹੀ ਲੰਘੇਗੀ, ਕਿਉਂਕਿ ਏਜੰਸੀਆਂ ਦੀ ਨਿਗਾਹ ਹਮੇਸ਼ਾ ਇਹਨਾਂ ਦੇ ਉੱਪਰ ਰਹੇਗੀ। ਤੇ ਗੁਆਂਢੀਆਂ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹੋ ਜਿਹੀ ਔਰਤ ਦਾ ਕੀ ਹੈ, ਇਸ ਦਾ ਤਾਂ ਇਹ ਪਤਾ ਨਹੀਂ ਕਿ ਇੱਥੇ ਜਸੂਸੀ ਕਰਨ ਆਈ ਹੋਵੇ। ਜਾਣੀ ਬਹੁਤ ਤਰ੍ਹਾਂ ਦੀਆਂ ਗੱਲਾਂ ਜੋ ਸੁਣਨ ਨੂੰ ਮਿਲ ਰਹੀਆਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।